ਪੂਰੀ ਦੁਨੀਆ 'ਚ ਦੋਸਤੋ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ। ਤੁਹਾਨੂੰ ਗਣੇਸ਼ ਉਤਸਵ ਦੀਆਂ ਬਹੁਤ-ਬਹੁਤ ਮੁਬਾਰਕਾਂ। ਗਣੇਸ਼ ਜੀ ਦਾ ਇੱਕ ਸੰਦੇਸ਼ ਹੈ ਜਿਹੜਾ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਭਗਵਾਨ ਸ਼ੰਕਰ ਤੇ ਮਾਤਾ ਪਾਰਵਤੀ ਇੱਕ ਵਾਰ ਆਪਣੇ ਦੋਨੇ ਪੁੱਤਰਾਂ ਦੀ ਰੇਸ ਲਵਾਉਂਦੇ ਨੇ, ਕਾਰਤਿਕਾ ਜੀ ਤੇ ਗਣੇਸ਼ ਜੀ ਦੀ। ਭਗਵਾਨ ਸ਼ੰਕਰ ਕਹਿੰਦੇ ਨੇ ਕਿ ਤੁਸੀਂ ਪੂਰੀ ਦੁਨੀਆ ਦਾ ਚੱਕਰ ਲਗਾ ਕੇ ਆਉਣਾ, ਜਿਹੜਾ ਮੇਰੇ ਸਾਹਮਣੇ ਪਹਿਲਾਂ ਆਇਆ ਉਹ ਦੌੜ 'ਚ ਜੇਤੂ ਹੋਊਗਾ। ਕਾਰਤਿਕੇ ਜੀ ਆਪਣੀ ਦੁਨੀਆ ਦਾ ਚੱਕਰ ਲਗਾਉਣ ਨਿਕਲ ਜਾਂਦੇ ਨੇ ਆਪਣੇ ਰਥ ਤੇ, ਪਰ ਗਣੇਸ਼ ਜੀ ਨੇ ਉਹ ਮਾਤਾ ਪਾਰਵਤੀ ਤੇ ਭਗਵਾਨ ਸ਼ੰਕਰ ਦੇ ਆਲੇ ਦੁਆਲੇ ਚੱਕਰ ਲਗਾ ਕੇ ਰੁਕ ਜਾਂਦੇ ਨੇ। ਭਗਵਾਨ ਸ਼ੰਕਰ ਪੁੱਛਦੇ ਨੇ ਕਿ ਤੁਸੀਂ ਕਿਉਂ ਨਹੀਂ ਗਏ ਪੂਰੀ ਦੁਨੀਆ ਦਾ ਚੱਕਰ ਲਗਾਉਣ? ਤਾਂ ਭਗਵਾਨ ਗਣੇਸ਼ ਜੀ ਬਹੁਤ ਸੁੰਦਰ ਜਵਾਬ ਦਿੰਦੇ ਨੇ ਕਿ ਮੇਰੀ ਦੁਨੀਆ ਸਿਰਫ ਮੇਰੇ ਮਾਤਾ ਪਿਤਾ ਨੇ, ਇਸ ਕਰਕੇ ਮੈਂ ਤੁਹਾਡਾ ਚੱਕਰ ਲਗਾਇਆ। ਇਹ ਸੰਦੇਸ਼ ਹੈ ਦੋਸਤੋ, ਸਾਨੂੰ ਆਪਣੇ ਮਾਤਾ ਪਿਤਾ ਦਾ ਸਨਮਾਨ ਕਰਨਾ ਚਾਹੀਦਾ ਹੈਗਾ। ਇਸ ਸੰਦੇਸ਼ ਨੂੰ ਆਪਣੀ ਜ਼ਿੰਦਗੀ 'ਚ ਧਾਰਨਾ ਚਾਹੀਦਾ। ਤੁਹਾਨੂੰ ਗਣੇਸ਼ ਉਤਸਵ ਦੀਆਂ ਬਹੁਤ ਬਹੁਤ ਇੱਕ ਵਾਰ ਫੇਰ ਮੁਬਾਰਕਾਂ। ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।